ਜਿਹੜੀ ਹੈ ਬਣੀ ਹੈ। ਦੱਸਦੇ ਕਿ ਸੜਕ ਤੇ ਪਏ ਹੋਏ ਟੋਏ ਦੇ ਕਰਕੇ ਕਾਰ ਖੰਭੇ ਦੇ ਨਾਲ ਜਾ ਕੇ ਟਕਰਾ ਗਈ। ਖੰਭਾ ਟੁੱਟ ਕੇ ਕਾਰ ਤੇ ਹੀ ਡਿੱਗ ਪਿਆ। ਪਿੰਡ ਦੇ ਲੋਕਾਂ ਨੇ ਪਤੀ ਪਤਨੀ ਨੂੰ ਕਾਰ ਦੇ ਵਿੱਚੋਂ ਮੁਸ਼ੱਕਤ ਦੇ ਨਾਲ ਕੱਢਿਆ ਅਤੇ ਪਤਨੀ ਦਾ ਇਲਾਜ ਕਰਾਉਣ ਜਾ ਰਿਹਾ ਸੀ ਸ਼ਖਸ ਵਾਲ-ਵਾਲ ਬਚੇ ਨੇ ਪਤੀ ਪਤਨੀ।
ਸ਼ਹਿਰ ਨੂੰ ਆਈ ਸੀ, ਮੇਰੀ ਘਰ ਵਾਲੀ ਜਿੱਦਾਂ ਥੋੜ੍ਹੀ ਢਿੱਲੀ ਸੀ, ਦਵਾ ਲੈਣ ਲਈ ਆਉਂਦੀ, ਉਹ ਦਰਦ ਹੁੰਦਾ ਸੀ।
ਜੀ। ਜੀ।
ਤੇ ਅਸੀਂ ਉਹ ਸ਼ਹਿਰ 'ਚ ਹੀ ਤਾਂ ਨਹੀਂ ਆਏ ਵੀ ਉਹ ਰੋਡ ਬਹੁਤ ਖਰਾਬ ਆ, ਵੀ ਗੱਡੀ ਗੁੱਡੀ ਦਾ ਨੁਕਸਾਨ ਹੋਵੇ, ਉੱਥੇ ਫਸ ਜਾਂਦੀਆਂ ਜੀ ਗੱਡੀਆਂ।
ਅੱਛਾ ਜੀ। ਜੀ।
ਕੱਲ੍ਹ ਪਰਸੋਂ ਵੀ ਇੱਕ ਦੋ ਫਸੀਆਂ ਸੀਗੀਆਂ।
ਅੱਛਾ ਜੀ।
ਤੇ ਉਸੇ ਮਾਰੇ ਅਸੀਂ ਇੱਧਰ 'ਚ ਹੀ ਆ ਗਏ ਵੀ ਚੱਲ ਆਹ ਰਾਹ ਪੱਧਰਾ ਆ।
ਜੀ।
ਉਹ ਇੱਥੇ ਆ ਕੇ ਗੱਡੀ ਦਾ ਸਟੀਅਰਿੰਗ ਹੀ ਜਿੱਦਾਂ ਲੌਕ ਹੀ ਹੋ ਗਿਆ, ਉਹ ਜਿੱਦਾਂ ਜਿੱਦਾਂ ਟੇਢਾ ਹੋ ਗਿਆ, ਮੁੜ ਕੇ ਸਿੱਧਾ ਹੋਇਆ ਨਹੀਂ ਜਾਂਦਾ। ਨਾਲੇ ਖੱਡਾ ਹੈਗਾ ਪਿਛਲੇ ਪਾਸੇ ਆ, ਦੇਖੋ ਗੱਡੀ ਦੇ ਨਾਲੇ ਟੋਏ ਆ।
ਜੀ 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 ਤੇ ਗੱਡੀ ਦਾ ਸਪੀਡ ਬਿਲਕੁਲ ਸਲੋ ਹੋਏਗੀ।
ਹੌਲੀ ਉਹੀ ਟੋਏ ਬਚਾਉਣ ਲੱਗੇ ਨੇ, ਜਿੱਦਾਂ ਮੈਂ ਗੱਡੀ ਘੁਮਾਈ ਸੀ।
ਜੀ ਜੀ ਜੀ।
ਉਹ ਮੁੜ ਕੇ ਜਿੱਦਾਂ ਇੱਕਦਮ ਸਿੱਧੀ ਨਹੀਂ ਹੋਈ, ਉਹ ਫਿਰ ਉੱਧਰ ਨੂੰ ਹੀ ਰਹਿ ਗਈ।
ਪਿੰਡ ਕਿਹੜਾ ਭਾਜੀ ਆਪਣਾ?
ਪਿੰਡ ਵੱਜੋਂ ਆ ਭਾਜੀ।
ਬੱਜੋਂ। ਤੇ ਤੁਸੀਂ ਫਿਰ ਅਹ, ਰੇਲਵੇ ਰੋਡ ਤੋਂ ਬਚਦੇ ਬਚਦੇ ਇੱਧਰ ਨੂੰ ਆਏ?
ਹਾਂਜੀ, ਉਹ ਕਰਿਆਮ ਤੋਂ ਅਸੀਂ ਇੱਧਰ ਬੇਗਮਪੁਰ ਹੋ ਗਏ ਵੀ ਆਹ ਰਾਹ ਸਾਫ਼ ਆ, ਵੀ ਉਹ ਤਾਂ ਉੱਧਰ ਟੋਏ ਟਿੱਪੇ ਬਹੁਤ ਆ।
ਤੇ ਹੁਣ ਤੁਹਾਡੀ ਤੁਸੀਂ ਆਪਣੀ ਵਾਈਫ ਨੂੰ ਹਸਪਤਾਲ ਭੇਜ ਦਿੱਤਾ?
ਹਾਂਜੀ, ਉਹ ਦਵਾ ਲਈ ਜਿੱਦਾਂ ਹੁਣ ਉਹ ਇੱਥੇ ਹੀ ਆ, ਸਾਡੀ ਰਿਸ਼ਤੇਦਾਰੀ ਹੈਗੀ ਆ।